ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ binda Lahoria। ਅੱਜ ਆਪਾਂ ਤੁਹਾਨੂੰ ਬੇਲਰ ਇੱਕ ਤਾਂ ਪੁਰਾਣਾ ਆਪਣੇ ਕੋਲ ਆਇਆ ਜੀ ਤੇ ਰੈਕ ਤੇ ਨਾਲ ਜੌਂਡੀਅਰ ਟਰੈਕਟਰ ਹੈ ਜੀ ਬਵੰਜਾ ਦਸ, ਤੇ ਤੁਹਾਨੂੰ ਦੋਵਾਂ ਚੀਜ਼ਾਂ ਦਾ ਆਪਾਂ ਰਿਵਿਊ ਦਿੰਦੇ ਆ ਜੀ, ਮਾਡਲ ਕੀ ਕਿੰਨੇ ਦਾ ਦੇਣਾ ਆਪਾਂ ਤੇ ਕੀ ਕੁਝ ਹੈਗਾ ਜੀ, ਤੇ ਨਾਲ ਨਾਲ ਤੁਹਾਨੂੰ ਵੀਡੀਓ ਬਣਾਉਣੇ ਆ ਤੇ ਨਾਲ ਨਾਲ ਦਿਖਾਉਣੇ ਵੀ ਆ ਵੀ ਆਪਣੇ ਕੋਲ ਜਿਹੜਾ ਟਰੈਕਟਰ ਬੇਲਰ ਹੈ। ਤੇ ਮੈਂ ਸਵਾਗਤ ਕਰਦਾ ਮੇਰੇ ਕਿਸਾਨ ਭਰਾਵਾਂ ਦਾ ਜਿਹੜੇ ਪਿਆਰ ਬਖਸ਼ਦੇ ਆ ਜੀ, ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਬਖਸ਼ਦੇ ਰਹੋ। ਕੁਝ ਕਾਰਨਾਂ ਕਰਕੇ ਆਪਾਂ ਕਿੰਨਾ ਟਾਈਮ ਹੋ ਗਿਆ ਸੀ ਹੁਣ ਵੀਡੀਓ ਨਹੀਂ ਸੀ ਪਾ ਸਕੇ, ਤੇ ਅੱਜ ਫਿਰ ਨਵੀਂ ਵੀਡੀਓ ਨਾਲ ਤੁਹਾਡੇ ਨਾਲ ਹਾਜ਼ਰ ਹੋਏ ਆ ਜੀ। ਤੇ ਮੈਂ ਤੁਹਾਨੂੰ ਟਰੈਕਟਰ ਦਿਖਾਉਣਾ ਪਹਿਲਾਂ ਜੌਂਡੀਅਰ। ਇਹ ਜੌਂਡੀਅਰ ਜਿਹੜਾ ਬਵੰਜਾ ਦਸ ਹੈ ਜੀ, ਟੂ ਵੀਲ ਦੇ ਵਿੱਚ ਮਾਡਲ ਹੈ ਤੇ ਮੰਨ ਲਓ ਕੈਸ਼ ਦਾ ਟਰੈਕਟਰ ਹੈ ਜੀ। ਤੇ ਇਹ ਆਪਣਾ ਲਾ ਲਓ ਚੌਵੀ ਮਾਰਕੇ ਦੇ ਨਾਲ ਹੈ, ਸਾਰੇ ਚੌਵੀ ਦੇ ਮਾਰਕੇ ਹੈ, ਚੌਵੀ ਮਾਡਲ ਹੈ। ਛੇਵੇਂ ਮਹੀਨੇ ਚੌਵੀ ਦਾ ਮੈਨੂਫੈਕਚਰ ਹੈ, ਜਿਹੜੀ ਪਲੇਟ ਲੱਗੀ ਹੁੰਦੀ ਹੈ ਉਹਦੇ ਤੇ ਛੇਵਾਂ ਮਹੀਨਾ ਪਾਇਆ ਹੋਇਆ ਦੋ ਹਜ਼ਾਰ ਚੌਵੀ ਦਾ। ਤੁਹਾਨੂੰ ਮੈਂ ਲਾਗੇ ਕਰਕੇ ਦਿਖਾ ਵੀ ਦਿੰਦਾ, ਆਹ ਦੇਖ ਸਕਦੇ ਹੋ। ਤੇ ਜਿਵੇਂ ਪੰਪ ਤੇ ਮਾਰਕਾ ਵੀ ਜਿਹੜਾ ਹੈ ਉਹ ਚੌਵੀ ਦਾ ਹੈ ਤੇ ਟਾਇਰਾਂ ਤੇ ਮਾਰਕਾ ਵੀ ਚੌਵੀ ਦਾ ਹੈ, ਤੇ ਬਿਲਕੁਲ ਘੱਟ ਚੱਲਿਆ ਟਰੈਕਟਰ ਹੈ ਜੀ। ਚਲੋ ਜਿਹੜਾ ਮਾਰਕੀਟ ਦੇ ਵਿੱਚ ਜੌਨ ਡੀਅਰ ਹੈ, ਹਾਲੈਂਡ ਹੈ, ਸਵਰਾਜ ਹੈ, ਟਰੈਕਟਰ ਸਾਰੇ ਹੀ ਵਿਕਦੇ ਆ। ਤੇ ਜਿਵੇਂ ਹੁਣ ਆਪਾਂ ਇਹਦੀ ਵੀਡੀਓ ਕਰਨ ਦਾ ਕੀ ਕਾਰਨ ਹੈ ਵੀ ਆਪਾਂ ਜਦੋਂ ਵੀਡੀਓ ਕਰਕੇ ਫੇਸਬੁੱਕ ਤੇ ਪਾਉਣੇ ਆ, ਤੇ ਜਿਵੇਂ ਲਾ ਲਓ ਲੋਕਲ, ਹੁਣ ਲੋਕਲ ਮਲੋਟ ਦੇ ਵਿੱਚ ਸਾਡੇ ਕੋਲ ਐਤਵਾਰ ਤਾਂ ਐਤਵਾਰ ਹੀ ਗਾਹਕ ਆਉਂਦਾ, ਪਾਸੇ ਆਸੋਂ ਵੀ ਆਉਂਦਾ। ਤੇ ਇਹ ਥੋੜ੍ਹਾ ਜਿਹਾ ਵੀਡੀਓ ਆਪਣੀ ਜਿਵੇਂ ਬਾਹਰ ਅੰਦਰ ਚੱਲੂਗੀ, ਜਿੱਥੇ ਕਿਤੇ ਜ਼ਰੂਰਤ ਹੋਊਗੀ ਤੇ ਉਹ ਕਿਸਾਨ ਭਰਾ ਕੋਲ ਪਹੁੰਚ ਜਾਂਦੀ ਹੈ, ਤੇ ਇੰਨੇ ਨਾਲ ਸਾਡੀ ਵੀ ਚੀਜ਼ ਵਿਕ ਜਾਂਦੀ ਹੈ ਤੇ ਅਗਲੇ ਨੂੰ ਵੀ ਮੈਸੇਜ ਮਿਲ ਜਾਂਦਾ, ਪਤਾ ਲੱਗ ਜਾਂਦਾ ਵੀ ਆਹ ਚੀਜ਼ ਖੜ੍ਹੀ ਹੈ ਮਲੋਟ ਹਾਲੈਂਡ ਏਜੰਸੀ ਦੇ ਵਿੱਚ। ਤੇ ਇਹਦੇ ਨਾਲ ਜਿਵੇਂ ਲਾ ਲਓ ਫੱਟੀ ਡੰਡਾ ਕਨੋਪੀ, ਵੈਸੇ ਤਾਂ ਇਹਦੇ ਨਾਲ ਕੱਪੜੇ ਵਾਲੀ ਛਤਰੀ ਹੁੰਦੀ ਹੈ, ਕਨੋਪੀ ਲੱਗੀ ਵੀ ਹੈ। ਤੇ ਜੇ ਮੀਟਰ ਦੀ ਗੱਲ ਕਰੀਏ ਤਾਂ ਸਾਢੇ ਕੁ ਤਿੰਨ ਸੌ ਵੀ ਸਵਾ ਤਿੰਨ ਸੌ, ਸਾਢੇ ਤਿੰਨ ਸੌ ਇਹ ਟਰੈਕਟਰ ਚੱਲਿਆ ਹੋਇਆ। ਤੇ ਬਾਕੀ ਇੰਨੇ ਟਾਈਮ ਦੇ ਵਿੱਚ ਤਾਂ ਟਰੈਕਟਰ ਤੁਸੀਂ ਵੀ ਸਿਆਣੇ ਹੋ, ਬਿਲਕੁਲ ਨਵਾਂ ਹੀ ਹੁੰਦਾ। ਤੇ ਮੂਹਰੇ ਇਹਦੇ ਜਿਵੇਂ ਆਹ ਫਰੰਟ ਤੇ ਲੱਗਿਆ ਹੋਇਆ ਆਹ ਕੋਈ ਚਾਲੀ ਪੰਤਾਲੀ ਕਿਲੋ ਦਾ weight ਜਿਹਾ, ਹੋਰ ਇਹਦੇ ਨਾਲ ਅੱਗੇ ਕੁਛ ਨਹੀਂ ਹੈਗਾ ਜੀ। ਤੇ ਜਿਵੇਂ ਲਾ ਲਓ ਜੀ ਇਹਦੇ ਨਾਲ ਬੇਲਰ ਜਿਵੇਂ ਤੁਹਾਨੂੰ ਦਿਖਾ ਰਹੇ ਆ ਹਾਲੈਂਡ ਦਾ, ਇਹ ਤੇਈ ਮਾਡਲ ਹੈ, ਇਹ ਤੇਈ ਮਾਡਲ ਹੈ ਜੀ, ਦੋ ਸੀਜ਼ਨ ਚੱਲਿਆ ਤੇ ਬੇਲਰ ਤੇ ਰੈਕ ਆਪਣੇ ਕੋਲ ਦੋਵੇਂ ਹੀ ਮੌਕੇ ਤੇ ਹਾਜ਼ਰ ਨੇ। ਤੇ ਬਾਕੀ ਤੁਹਾਨੂੰ ਜਿੰਨਾ ਕੁ ਵੀਡੀਓ ਦੇ ਵਿੱਚ ਵਿਖਾ ਸਕਦੇ ਆ, ਤੇ ਇਹ ਚਲੋ ਚੀਜ਼ਾਂ ਦਾ ਵੀਡੀਓ 'ਚ ਪਤਾ ਤਾਂ ਨਹੀਂ ਲੱਗਦਾ, ਸਿਰਫ ਇੱਕ ਤੁਹਾਡੇ ਤੱਕ ਮੈਸੇਜ ਪਹੁੰਚ ਸਕਦਾ ਵੀ ਸਾਡੇ ਕੋਲ ਬੇਲਰ ਖੜ੍ਹਾ ਹੈ ਮਲੋਟ, ਤੇਈ ਮਾਡਲ ਹੈ ਜੀ ਇਹ। ਤੇ ਤੇਈ ਦੇ ਹਿਸਾਬ ਨਾਲ ਤੁਸੀਂ ਦੋ ਸੀਜ਼ਨਾਂ 'ਚ ਵੇਖ ਲਓ ਕਿੰਨਾ ਕਿੰਨੇ ਮਾਲ ਬਣਾਇਆ ਹੋਊਗਾ। ਤੇ ਬਾਕੀ ਤੁਹਾਨੂੰ ਨਾਲ ਰੈਕ ਦੇ ਦਰਸ਼ਨ ਵੀ ਕਰਾ ਦਿੰਦੇ ਆ। ਬੀ ਸੀ ਪੰਜਾਹ ਸੱਠ ਮਾਡਲ ਹੈ ਇਹ, ਤੇ ਇਹ ਹੈ ਜੀ ਰੈਕ ਇਹਦਾ।
ਬਾਕੀ ਚਲੋ ਕੰਮ ਹੀ ਐਸਾ ਜਿਹੜਾ ਗੱਠਾਂ ਵਾਲਾ ਵੀ ਰਿਪੇਅਰ ਤਾਂ ਇਹਦੀ ਜਿਹੜੀ ਕਰਾਉਣੀ ਪੈਂਦੀ ਹੈ, ਵੀ ਜਦੋਂ ਆਪਾਂ ਸੀਜ਼ਨ ਲਾ ਕੇ ਹਟਦੇ ਆ, ਚਾਹੇ ਪਹਿਲਾ ਸੀਜ਼ਨ ਲਾ ਲਈਏ ਜਾਂ ਦੂਜਾ ਲਾ ਲਈਏ। ਤੇ ਹੁਣ ਗੱਲ ਕਰਦੇ ਆ ਜੀ ਆਪਾਂ ਇਹਨਾਂ ਦੇ ਰੇਟ ਦੀ। ਜਿਹੜਾ ਤਾਂ ਜੌਂਡੀਅਰ ਹੈ, ਇਹਦੀ ਜਿਹੜੀ ਡਿਮਾਂਡ ਦੀ ਗੱਲ ਕਰੀਏ ਤਾਂ ਆਪਾਂ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ। ਤੇ ਜੇ ਬੇਲਰ ਦੀ ਗੱਲ ਕਰੀਏ ਤਾਂ ਇਹ ਬੇਲਰ ਆਪਾਂ ਸਾਢੇ ਛੇ ਲੱਖ ਦਾ ਛੱਡਣਾ ਜੀ। ਸਾਢੇ ਛੇ ਲੱਖ ਦਾ ਬੇਲਰ ਤੇ ਵਿਦ ਰੈਕ ਦੋਵੇਂ ਚੀਜ਼ਾਂ ਆਪਾਂ ਦੇਣੀਆਂ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਤੇ ਤੁਸੀਂ ਮੋਬਾਈਲ ਨੰਬਰ ਜਿੱਦਾਂ ਆਪਾਂ ਉੱਤੇ ਮੈਂਸ਼ਨ ਵੀ ਕਰ ਦਿਆਂਗੇ ਤੇ ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ, ਅਠਾਨਵੇਂ ਅੱਠ ਸੌ ਇਕੱਤੀ ਤੇ ਡਬਲ ਜ਼ੀਰੋ ਡਬਲ ਜ਼ੀਰੋ ਪੰਜ ਤੇ ਸੰਪਰਕ ਕਰਕੇ ਤੁਸੀਂ ਮਲੋਟ ਨਿਊ ਹਾਲੈਂਡ ਟਰੈਕਟਰ ਏਜੰਸੀ ਦੇ ਵਿੱਚ ਆ ਸਕਦੇ ਹੋ। ਤੇ ਇਹ ਆਪਣੇ ਕੋਲ ਜਿਵੇਂ ਲਾ ਲਓ ਜੌਂਡੀਅਰ ਤੇ ਬੇਲਰ, ਰੈਕ, ਚਲੋ ਹੋਰ ਵੀ ਟਰੈਕਟਰ ਹੈਗੇ ਆ, ਉਹ ਵੀ ਕਿਸੇ ਦਿਨ ਵੀਡੀਓ ਪਾਵਾਂਗੇ। ਅੱਜ ਦੀ ਵੀਡੀਓ ਇੰਨੇ ਹੀ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।